ਆਪਾਂ ਹੋਰਾਂ ਪਰਾਂ ਦੀ ਜਾ ਕੇ ਵੀ ਦਿੱਲੀ ਜਾ ਕੇ ਬੈਠ ਸਕਦੇ ਆ ਸੋ ਅਸੀਂ ਵੀ ਉਹਨਾਂ ਨਾਲ ਤਿਆਰ ਆ ਜਰੂਰੀ ਨਹੀਂ ਹੈ ਕਿ ਅਸੀਂ ਕਹਿ ਕੀ ਜਾਣਾ ਕਿ ਅਸੀਂ ਦਿੱਲੀ ਆ ਰਹੇ ਹਾਂ ਤਾਂ ਉਹ ਰਸਤੇ ਰੋਕ ਲੈਣ ਸੋ ਅਸੀਂ ਜੇ ਦਿੱਲੀ ਜਾਣਾ ਅਸੀਂ ਸਾਰੇ ਮੈਂ ਵੀ ਨਾਲ ਜਾਣ ਨੂੰ ਤਿਆਰ ਆ ਜੇ ਕਿਸਾਨ ਜਿੱਥੇ ਬੰਦੀਆ ਜਦੋਂ ਵੀ ਕਹਿਣ ਗਿਆ ਮੈਂ ਉਹਨਾਂ ਤੋਂ ਮੂਹਰੇ ਹੋ ਕੇ ਅੱਗੇ ਬੈਠਾਂਗਾ ਕਿਉਂਕਿ ਜਿਹੜੇ ਖਨੌਰੀ ਬਾਰਡਰ ਰੋਕ ਲਿਆ ਜਾਂ ਸ਼ੰਭੂ ਬਾਰਡਰ ਰੋਕ ਲਿਆ ਉਹ ਸਾਡਾ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ ਜੀਦਾ ਪਰਪਾਈ ਕਰਨ ਵਾਸਤੇ ਕਈ ਸਾਲ ਲੱਗ ਜਾਣਗੇ ਕਿਉਂਕਿ ਸਰਦਾਰ ਸਾਹਿਬ ਪ੍ਰਤਾਜ਼ ਸਿੰਘ ਬਾਯੋਆ ਕਹਿੰਦੇ ਵੀ ਪਹਿਲਾਂ ਕਿਉਂ ਨਹੀਂ ਕਾਰਵਾਈ ਕੀਤੀ ਲੁਧਿਆਣਾ ਇਲੈਕਸ਼ਨ ਤੇ ਨਹੀਂ ਦੇਖੋ ਦੇਖੋ ਜਿਹੜੀ ਵਿਰੋਧੀ ਧਿਰ ਹੈ ਉਹਨਾਂ ਦੀ ਤਾਂ ਬੱਖੀ ਦੁਖਦੀਏ ਰਹਿਣੀ ਹੈ ਉਹਨਾਂ ਦੀ ਪੀੜ ਹੈ ਜਿਹੜਾ ਉਹ ਇਹਨਾਂ ਕਹਿੰਦੇ ਨਹੀਂ ਹੁੰਦੇ ਕਹਿੰਦੇ ਉਹ ਖਾਲਾ ਇਹਨਾਂ ਤਜਾਬ ਦੀਆਂ ਦੋ ਗੋਲੀਆਂ ਲੈਣੀਆਂ ਬਣ ਜੇ ਨੇ ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਤਜਾਬ ਬਣਿਆ ਪਿਆ ਦੇਖੋ ਨਸ਼ੇ ਦੇ ਮੁੱਦੇ ਤੇ ਇਹ ਸਰਕਾਰ ਦੇ ਖਿਲਾਫ ਬੋਲ ਰਹੇ ਨੇ ਜੇ ਸਰਕਾਰ ਘਟ ਆ ਰਹੀ ਹੈ ਤਾਂ ਇਹਨਾਂ ਨੂੰ ਕੀ ਤਖਲੀਪ ਹੈ ਸਗੋਂ ਇਹਨਾਂ ਨੂੰ ਖੁਸ਼ ਹੋਣਾ ਚਾਹੀਦਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਦੇ ਖਿਲਾਫ ਵੱਡੀ ਮੁਹਿੰਮ ਚੱਲ ਰਹੀ ਆ ਉਹਦੇ ਵਿੱਚ ਇਹਨਾਂ ਨੂੰ ਸਾਥ ਦੇਣਾ ਚਾਹੀਦਾ ਇਹ ਸਗੋਂ ਉਹਨਾਂ ਨੂੰ ਪਨਾਹ ਦੇ ਰਹੇ ਨੇ ਜਿਹੜੇ ਨਸ਼ੇ ਦੇ ਸੌਦਾਗਰ ਨੇ ਇਹ ਕਹਿ ਰਹੇ ਨੇ ਉਹ ਘਰ ਟਾਉਣ ਦੀ ਕੀ ਲੋੜ ਆ ਕਰਕੇ ਉਹ ਨਹੀਂ ਟਾਉਣੇ ਜਦੋਂ ਇਹ ਨਸ਼ੇ ਦੇ ਸਰਤੇ ਉਹਨਾਂ ਨੇ ਘਰ ਬਣਾਏ ਨੇ ਤਾਂ ਉਹ ਬਿਲਕੁਲ ਢਾਣੇ ਚਾਹੀਦੇ ਨੇ ਮੈਂ ਤੇ ਬਿਲਕੁਲ ਹੱਕ 'ਚ ਆ ਜੇ ਅਸੀਂ ਕਿੰਨੀ ਵਾਰੀ ਵਾਰਨਿੰਗ ਦੇਣ ਦੇ ਬਾਵਜੂਦ ਵੀ ਜਿਹੜੇ ਲੋਕ ਹਟ ਨਹੀਂ ਰਹੇ ਮੈਨੂੰ ਜਿੱਥੇ ਦਾ ਲੱਗਦਾ ਕਿ ਇਹਨਾਂ ਦੀ ਜਿਹੜੀ ਇਹ ਲੋਕ ਨੇ ਇਹਨਾਂ ਦੀ ਪੁਸ਼ ਪਨਾਹੀ ਉਹਨਾਂ ਲੋਕਾਂ ਨੂੰ ਹੈ ਜਿਹੜੇ ਨਸ਼ੇ ਦੇ ਸੁੱਦਾਗਰ ਨੇ ਸੋ ਇਸ ਕਰਕੇ ਇਹਨਾਂ ਨੂੰ ਤਕਲੀਫ ਹੋ ਰਹੀ ਹੈ ਸ਼ਾਇਦ ਇਹਨਾਂ ਨੂੰ ਇਹਨਾਂ ਦੇ ਜਿਹੜੇ ਕਾਰੋਬਾਰ ਨੇ ਉਹ ਘਟ ਗਏ ਉਹਦੇ ਕਰਕੇ ਇਹਨਾਂ ਨੂੰ ਤਕਲੀਫ ਹੋ ਰਹੀ ਹੈ ਨਹੀਂ ਤੁਹਾਡੇ ਚ ਦੱਸੋ ਤੁਹਾਨੂੰ ਕਿਸ ਨੂੰ ਤਕਲੀਫ ਹੈ ਜਿਹੜੇ ਕੋਈ ਨਸ਼ੇ ਦੇ ਵਪਾਰੀ ਫਿਰੇ ਜਾਂਦੇ ਨੇ ਰਾਜ ਜਿੱਦਾ ਕਰਕੇ ਰਾਜ ਜਿੱਦਾ ਕਰਕੇ ਕਹਿੰਦੇ ਕਿ ਨਾਲ ਉਸ ਰਾਜ ਨੂੰ ਰਾਕਾਰ ਦੇ ਕਿ ਉਹਨੂੰ ਇਸ ਸ਼ਹਿਰ ਤੇ ਕਾਰਕ ਕਰ ਸਰ ਕੋਈ ਕੋਈ ਵੀ ਨਹੀਂ ਬਚੂਗਾ ਦੇਖੋ ਉਹਨਾਂ ਨੇ ਤਾਂ ਸਾਰਾ ਕੁਝ ਹੀ ਕਹਿਣਾ ਉਹਨਾਂ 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 ਨੇ ਜੇ ਅਸੀਂ ਚੰਗਾ ਕਰੀਏ ਤਾਂ ਵੀ ਬੋਲਣਾ ਜੇ ਕੋਈ ਮਰਾ ਮੋਟਾ ਮਾੜਾ ਹੋ ਜੇ ਉਹ ਵੀ ਇਹਨਾਂ ਨੇ ਬੋਲਣਾ ਕਿਉਂਕਿ ਇਹਨਾਂ ਨੂੰ ਤਖਲੀਪ ਇਸ ਚੀ ਦੀ ਆ ਵੀ ਇਹ ਚੰਗਾ ਕਿਉਂ ਕਰ ਰਹੇ ਨੇ ਜਿਹੜੇ ਫੈਸਲੇ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਏ ਨੇ ਇਹ ਆਉਣ ਦੇ ਸਮੇਂ ਤੱਕ ਦੁਨੀਆ 'ਚ ਇਤਿਹਾਸ ਲਿਖਿਆ ਜਾਊਗਾ ਅੱਜ ਤੱਕ ਕਿਸੇ ਸਰਕਾਰ ਨੇ ਫੈਸਲੇ ਨਹੀਂ ਲਏ ਨਸ਼ਿਆਂ ਦਾ ਵੱਡਾ ਜਿਹੜਾ ਕੰਮ ਸੀ ਜਿਹਦੇ ਖਰਾਬ ਡਟ ਕੇ ਸਰਕਾਰ ਪੂਰੀ ਡਟੀ ਹੋਈ ਆ ਆਹ ਹਰ ਇੱਕ ਦੀ ਜਵਾਬ ਦੇਹੀ ਆ ਜੇ ਕੋਈ ਵੀ ਕਿਤੇ ਵੀ ਨਸ਼ਾ ਜਿਹੜਾ ਹੈਗਾ ਵਿਕਦਾ ਪਾਇਆ ਜਾਣਾ ਜਨਾਬ ਸਰ ਇੱਕ ਆਖਰੀ ਸਵਾਲ ਹੈ ਕਿ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਉਹਨਾਂ ਨੂੰ ਬੁਲਾ ਕੇ ਮੀਟਿੰਗ ਦੇ ਲਈ ਪੇਠੇ ਚੁਰਾ ਮਰਿਆ ਗਿਆ ਵਿਸ਼ਵਾਸ ਕਰਦਾ ਜੀ ਨਹੀਂ ਨਹੀਂ ਦੇਖੋ ਮੈਂ ਮੈਂ ਤੁਹਾਡੇ ਤੁਹਾਨੂੰ ਤੁਸੀਂ ਮੇਰੇ ਭਰਾ ਹੋ ਬਹੁਤ ਸਤਿਕਾਰਯੋਗ ਹੋ ਤੁਸੀਂ ਆਪਣੀ ਗੱਲ ਸਾਰੇ ਪੰਜਾਬ ਦੀ ਸਾਰੇ ਦੇਸ਼ ਚ ਰੱਖਣੀ ਹੁੰਦੀ ਆ ਦੇਖੋ ਤੁਸੀਂ 13 ਮਹੀਨਿਆਂ ਦੇ ਵਿੱਚ ਕੋਈ ਮਸਲਾ ਹੱਲ ਹੋਇਆ ਜੀ ਜੇ ਆਪਾਂ ਕਹੀਏ ਕਿਸਾਨਾਂ ਦਾ ਕੋਈ ਕੇਂਦਰ ਨੇ ਕੋਈ ਚੰਗਾ ਭਰਪੂਰ ਸਮਰਥਨ ਦਿੱਤਾ ਕੋਈ ਕੁਝ ਨਹੀਂ ਹੈ ਸਿਰਫ ਆਉ ਜਾਂਈ ਆ ਬੋ ਜੇ ਇੱਕ ਦੋ ਮੀਟਿੰਗਾਂ ਦਿੱਤੀਆਂ ਉਹ ਚ ਵੀ ਕੋਈ ਖਾਸ ਨਹੀਂ ਫਿਰ ਦੂਜੀ ਗੱਲ ਮੈਂ ਚਾਹੁੰਦਾ ਕਿਸਾਨ ਜਥੇਬੰਦੀਆਂ ਸਭ ਤੋਂ ਪਹਿਲਾਂ ਇਕੱਠੀਆਂ ਹੋਣ 40 ਜਥੇਬੰਦੀਆਂ ਬਣ ਗਈਆਂ ਜਿਹਦੇ ਨਾਲ ਜਿਹੜੇ 100 ਕੰਦਾ ਹੋ ਕੇ ਆਪਣੀ ਜਥੇਬੰਦੀ ਬਣਾ ਐ ਨਹੀਂ ਚਾਹੀਦਾ ਇੱਕ ਜਥੇਬੰਦੀ ਬਣਾਉਣ ਉਹਦੀ ਕਮਾਂਡ ਦੇ ਥੱਲੇ ਲੜਾਈ ਲੜਨ ਕੇਂਦਰ ਦੇ ਖਿਲਾਫ ਅਸੀਂ ਉਹਨਾਂ ਦੇ ਨਾਲ ਸਾਰੇ ਅਸੀਂ ਐਮਐਲਏ ਅਸੀਂ ਮੂਰੇ ਹੋ ਕੇ ਨਾਲ ਚੱਲਣ ਨੂੰ ਤਿਆਰ ਹਾਂ ਕਿਉਂਕਿ ਲੜਾਈ ਸਾਡੀ ਕੇਂਦਰ ਨਾਲ ਹੈ ਸਾਡੀ ਪੰਜਾਬ ਨਾਲ ਤਾਂ ਕਹਿੰਦੇ ਸਦਨ ਚ ਜਵਾਲ ਲੈਣਾ ਸਾਰੇ ਸਦਨ ਚ ਕੀ ਲੈਣਾ ਘੇਰਨਾ ਮੈਂ ਤਾਂ ਬਾਹਰ ਖੜਾ ਮੈਨੂੰ ਘੇਰ ਲੈਣਾ ਥਗੀ ਘੇਰਨਾ ਥੇਰਾ ਕੁਰਾ ਦੇਖੋ ਵਿਧਾਨ ਸਭਾ ਵਿਧਾਨ ਸਭਾ ਚ ਗੱਲ ਰੱਖਣ ਦੀ ਹੁੰਦਾ ਗੱਲ ਰੱਖਣਾ ਅਸੀਂ ਮਸਲੇ ਹੱਲ ਕਰਨ ਬਾਅਦ ਤੇ ਕਿਉਂਕਿ ਅਸੀਂ ਸਰਕਾਰ ਚਾ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਹਰ ਇੱਕ ਮਸਲੇ ਨੂੰ ਜਿਹੜਾ ਹੱਲ ਕਰੀ ਸੋ ਇਸ ਕਰਕੇ ਵਿਰੋਧੀ ਧਿਰ ਨੂੰ ਵੀ ਚਾਹੀਦਾ ਕਿ ਉਹ ਸਾਥ ਦੇਵੇ ਪਾਰਟੀ ਦਾ ਸਾਥ ਦੇਵੇ ਔਰ ਮੁੱਖ ਮੰਤਰੀ ਸਾਹਿਬ ਦਾ ਸਾਥ ਦੇਵੇ ਥੈਂਕ ਯੂ